ਖਾਲਿਸਤਾਨ ਦੀਆਂ ਗੱਲਾਂ ਕਰਨ ਵਾਲਿਓ, ਸਿੱਖ ਸਟੇਟ ਦੀਆਂ ਗੱਲਾਂ ਕਰਨ ਵਾਲਿਓ, ਇਹਨਾਂ ਪਿੰਡਾਂ ਦੇ ਵਿੱਚ ਇੱਕ ਆਪਦੀਆਂ ਪੰਚਾਇਤਾਂ ਬਣਾ ਕੇ ਇੱਕ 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 ਵਧੀਆ ਰਾਜ ਪਿੰਡਾਂ ਦੇ ਵਿੱਚ ਰਾਜ ਕਰਕੇ ਤਾਂ ਦਿਖਾ ਦਿਓ ਇਹਨਾਂ ਨੂੰ, ਕੁਛ ਕਰਕੇ ਤਾਂ ਦਿਖਾਓ। ਪੰਚਾਇਤੀ ਝਗੜੇ ਤੁਸੀਂ ਪਿੰਡ ਚੋਂ ਬਾਹਰ ਜਾਣ ਹੀ ਨਾ ਦਿਓ। ਪੰਜਾਬ ਦੇ ਵਿੱਚ ਬਾਰਾਂ ਹਜ਼ਾਰ ਤੋਂ ਉੱਪਰ ਪਿੰਡ ਨੇ। ਇਹਦੇ ਵਿੱਚ ਬਾਰਾਂ ਹਜ਼ਾਰ ਪਿੰਡਾਂ ਦੇ ਵਿੱਚੋਂ ਤੀਹ ਪਰਸੈਂਟ ਪਿੰਡ ਇਹੋ ਜਿਹੇ ਨੇ ਜਿਹੜੇ ਨਿਰੋਲ ਸਿੱਖਾਂ ਦੇ ਨੇ, ਨਿਰੋਲ ਸਿੱਖਾਂ ਦੇ ਤੀਹ ਪਰਸੈਂਟ ਪਿੰਡ। ਪੰਜਾਹ ਪਰਸੈਂਟ ਪਿੰਡ ਇਹੋ ਜਿਹੇ ਨੇ ਜਿੱਥੇ ਸਿੱਖ ਮੈਜੋਰਟੀ ਹੈ। ਸੱਠ ਪਰਸੈਂਟ ਵੀ ਪਿੰਡ ਇਹੋ ਜਿਹੇ ਨੇ ਜਿੱਥੇ ਸਿੱਖ ਸੋਲਿਡ ਮੈਜੋਰਟੀ ਹੈ। ਸੱਤਰ ਪਰਸੈਂਟ ਸਿੱਖ ਪਿੰਡ ਇਹੋ ਜਿਹੇ ਨੇ ਜਿੱਥੇ ਸਿੱਖਾਂ ਦਾ ਅਹਿਮੀਅਤ ਹੈ, ਭਾਵੇਂ ਮੈਜੋਰਟੀ ਨਹੀਂ ਹੈ। ਉਹ ਖਾਲਿਸਤਾਨ ਦੀਆਂ ਗੱਲਾਂ ਕਰਨ ਵਾਲਿਓ, ਸਿੱਖ ਸਟੇਟ ਦੀਆਂ ਗੱਲਾਂ ਕਰਨ ਵਾਲਿਓ।